ਸੁਸਾਈਡਲ ਤਾਂ ਮੰਨਿਆ ਜਾਂਦਾ ਵੀ ਜੇ ਇਹ ਖੁਦ ਡੈਥ ਹੁੰਦੀ ਇਹਦੀ ਤਾਂ।
ਕਤਲ ਦਾ ਪਰਚਾ ਦਰਜ?
ਹਾਂਜੀ ਹਾਂ, ਕਤਲ।
ਪਿੰਡ ਕੁੱਬੇ ਵਿਖੇ ਬੀਤੇ ਦਿਨ ਇੱਕ ਮਾਂ ਨੇ ਆਪਣੀ ਪੰਜ ਸਾਲਾ ਧੀ ਨੂੰ ਨਹਿਰ ਵਿੱਚ ਸੁੱਟ ਦਿੱਤਾ ਅਤੇ ਬਾਅਦ ਵਿੱਚ ਆਪ ਵੀ ਨਹਿਰ ਵਿੱਚ ਛਾਲ ਮਾਰ ਦਿੱਤੀ, ਪਰ ਬੱਚੀ ਪਾਣੀ ਦੇ ਤੇਜ਼ ਬਹਾਅ ਵਿੱਚ ਰੁੜ ਗਈ। ਮਾਂ ਨੂੰ ਪਿੰਡ ਵਾਸੀਆਂ ਨੇ ਨਹਿਰ ਵਿੱਚੋਂ ਬਾਹਰ ਕੱਢ ਲਿਆ। ਲੜਕੀ ਦੇ ਪਿਤਾ ਬਾਹਰੋਂ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਧਨੌਲਾ ਪੁਲਿਸ ਵੱਲੋਂ ਧੀ ਨੂੰ ਮਾਰਨ ਦੇ ਦੋਸ਼ ਵਿੱਚ ਔਰਤ ਅਮਨਦੀਪ ਕੌਰ ਤੇ ਪਰਚਾ ਦਰਜ ਕਰ ਲਿਆ ਗਿਆ ਹੈ ਅਤੇ ਅਗਲੇਰੀ ਕਾਰਵਾਈ ਆਰੰਭ ਕਰ ਦਿੱਤੀ ਹੈ। ਇਸ ਸੰਬੰਧੀ ਥਾਣਾ ਮੁਖੀ ਐਸਐਚਓ ਇੰਸਪੈਕਟਰ ਲਖਵੀਰ ਸਿੰਘ ਨੇ ਜਾਣਕਾਰੀ ਦਿੱਤੀ। ਧਨੌਲਾ ਮੰਡੀ ਤੋਂ ਸੰਜੀਵ ਗਰਗ ਕਾਲੀ ਦੀ ਰਿਪੋਰਟ। ਸੁਣੋ ਥਾਣਾ ਮੁਖੀ ਐਸਐਚਓ ਇੰਸਪੈਕਟਰ ਲਖਵੀਰ ਸਿੰਘ ਨੇ ਕੀ ਕਿਹਾ।
ਹਾਂਜੀ ਸਰ, ਇੱਕ ਅੱਜ ਹਰੀਗੜ੍ਹ ਨਹਿਰ ਤੇ ਘਟਨਾ ਘਟੀ ਹੈ, ਕੀ ਹੈ ਪੂਰਾ ਮਾਮਲਾ ਤੇ ਕੀ ਕਾਰਵਾਈ ਕੀਤੀ?
ਹਾਂਜੀ, ਅੱਜ ਅਸੀਂ ਫੀਲਡ ਦੇ ਵਿੱਚ ਸੀਗੇ ਤਾਂ ਮੈਨੂੰ ਕੁੱਬੇ ਪਿੰਡ ਦੇ ਸਰਪੰਚ ਹਰਦੇਵ ਸਿੰਘ ਜੀ ਦਾ ਫੋਨ ਆਇਆ ਵੀ ਇੱਥੇ ਇੱਕ ਲੇਡੀ ਤੇ ਉਹਦੀ ਬੱਚੀ ਨਹਿਰ 'ਚ ਛਾਲ ਮਾਰੀ ਆ, ਵੀ ਉਹਨਾਂ ਦੀ ਇੱਕ ਚੋਂ ਡੈਥ ਹੋ ਗਈ ਇੱਕ ਦੀ, ਵੀ ਇੱਕ ਉੱਥੇ ਦੇ ਪਿੰਡ ਦੇ ਲੋਕਾਂ ਨੇ ਕੱਢ ਲਈ, ਬਚਾ ਲਈ। ਤਾਂ ਜਦੋਂ ਮੈਂ ਮੌਕੇ 'ਤੇ ਪਹੁੰਚਿਆ ਤਾਂ ਮਾਮਲਾ ਵੈਰੀਫਾਈ ਕਰਿਆ ਅਤੇ ਰਸਤੇ ਵਿੱਚ ਉਹਦੇ ਪਰਿਵਾਰਕ ਮੈਂਬਰ, ਉਹ ਲੜਕੀ ਜਿਹੜੀ ਮ੍ਰਿਤਕ ਉਹਨਾਂ ਦੀ ਦੋਹਤੀ ਸੀ ਗੁਰਨੀਤ ਕੌਰ, ਉਹਨੂੰ ਹੋਸਪਿਟਲ ਲੈ ਗਏ ਸੀਗੇ, ਤਾਂ ਉੱਥੇ ਡਾਕਟਰ ਨੇ ਉਹਨੂੰ ਮ੍ਰਿਤਕ ਘੋਸ਼ਿਤ ਦਿੱਤਾ। ਅਤੇ ਫਿਰ ਰਾਹ 'ਚ ਅਸੀਂ ਇਹਦਾ ਜਿਹੜਾ ਹਸਬੈਂਡ ਹੈ ਲੜਕੀ ਦਾ, ਮਤਲਬ ਪਿਤਾ, ਡਿਸੀਜ਼ਡ ਦਾ ਪਿਤਾ, ਤਾਂ ਉਹ ਬਾਰੂ ਸਿੰਘ ਨਾਲ ਜਦੋਂ ਗੱਲਬਾਤ ਕੀਤੀ, ਉਹ ਤੋਂ ਮਾਮਲਾ ਕਲੀਅਰ ਹੋਇਆ ਵੀ ਇਹਨਾਂ ਦਾ ਆਪਸ ਵਿੱਚ ਜਿਹੜਾ ਹੈਗਾ ਸੀ ਲੜਾਈ ਝਗੜਾ ਵਗੈਰਾ ਚੱਲਦਾ ਰਹਿੰਦਾ ਸੀਗਾ, ਜਿਸ ਕਰਕੇ ਜਿਵੇਂ ਰੁੱਸ ਕੇ ਪੇਕੇ ਚੱਲ ਜਾਣਾ ਜਾਂ ਨਾਨਕੇ ਚਲੇ ਜਾਣਾ, ਇਹ ਹੁੰਦਾ ਸੀਗਾ। ਹੁਣ ਇਹਨਾਂ ਦਾ ਆਪਸੀ ਕੀ ਹੋਇਆ, ਲਾਸਟ ਵਾਰੀ ਇਹਨੇ ਬੱਚੀ ਨੂੰ ਜਦੋਂ ਨਹਿਰ 'ਚ ਸੁੱਟਿਆ ਤਾਂ ਉਹਦੀ ਡੈਥ ਹੋ ਗਈ। ਇਹਨੇ ਫਿਰ ਉਸ ਤੋਂ ਬਾਅਦ ਖੁਦ ਵੀ ਛਾਲ ਮਾਰੀ ਹੈ ਨਹਿਰ 'ਚ। ਤਾਂ ਜਦੋਂ ਉਹ ਨਹਿਰ 'ਚ ਛਾਲ ਮਾਰੀ ਤਾਂ ਉਹ ਪਿੰਡ ਦੇ ਲੋਕਾਂ ਨੇ ਕੱਢ ਲਈ। ਤਾਂ ਇਹ ਫਿਰ ਇਹ ਪਿਤਾ ਦੀ ਸਟੇਟਮੈਂਟ 'ਤੇ ਬੱਚੀ, ਮਰਨ ਵਾਲੀ ਬੱਚੀ ਦੀ ਮਾਤਾ 'ਤੇ ਤਿੰਨ ਸੌ ਦੋ ਤਹਿਤ, ਮਤਲਬ ਪੁਰਾ ਪੁਰਾਣੀ ਤਿੰਨ ਸੌ ਦੋ ਅਤੇ ਨਵੀਂ ਜੇ ਆਪਾਂ ਗੱਲ ਕਰੀਏ ਇੱਕ ਸੌ ਤਿੰਨ ਸਬ ਕਲੌਜ਼ ਵਨ ਬੀ ਐਨ ਐਸ ਤਹਿਤ ਪਰਚਾ ਦਰਜ ਕੀਤਾ ਗਿਆ ਜੀ। ਜਿਹੜੀ ਹੈਗੀ ਆ ਲੇਡੀ ਦੀ ਅਰੈਸਟ ਅਸੀਂ ਪਾ ਚੁੱਕੇ ਹਾਂ ਅਤੇ ਜਿਹੜਾ ਹੈਗਾ ਸਵੇਰੇ ਪੋਸਟਮਾਰਟਮ ਵਗੈਰਾ ਕਰਾ ਕੇ ਬੱਚੀ ਦਾ ਸੰਸਕਾਰ ਕਰਾਇਆ ਜਾਊਗਾ। ਇਹ ਹੁਣ ਤੱਕ ਦੀ ਸਾਡੀ ਜਿਹੜੀ ਹੈਗੀ ਆ ਤਫਤੀਸ਼ ਹੈ।
ਮ੍ਰਿਤਕ ਜਿਹੜੀ ਬੱਚੀ ਹੈ, ਉਹਦੀ ਉਮਰ ਕਿੰਨੀ ਕੁ ਹੈਗੀ ਹੈ?
ਜਿਹੜੀ ਬੱਚੀ ਆ ਉਹਦੀ ਪੰਜ ਸਾਲ ਉਮਰ ਹੈ।
ਕਾਰਨ ਇਹਦਾ ਜਿਹੜਾ ਹੈਗਾ ਮੈਂਟਰੀ ਜਿਹੜਾ ਡਿਸਪਿਊਟ ਸੀਗਾ ਉਹਦਾ ਆਪਸੀ ਮੈਟਰੋਮੋਨੀਅਲ?
ਜਿਹੜਾ ਇਹਨਾਂ ਦਾ ਮੈਟਰੀਮੋਨੀਅਲ ਡਿਸਪਿਊਟ ਆ, ਉਹ ਝਗੜਾ ਹੈਗਾ ਅੱਗੇ ਥੋੜ੍ਹਾ ਮੋਟਾ ਜ਼ਿਆਦੇ, ਪਰ ਉਹ ਗੱਲ ਇਹ ਹੈ ਵੀ ਜਿਹੜਾ ਹੈਗਾ ਮੈਟਰੀਮੋਨੀਅਲ ਡਿਸਪਿਊਟ ਨਾਲ ਇਹਦਾ ਬੱਚੀ ਨੂੰ ਨਹਿਰ 'ਚ ਸੁੱਟਣਾ ਨਹੀਂ ਬਣਦਾ ਸੀਗਾ। ਸੁਸਾਈਡਲ ਤਾਂ ਮੰਨਿਆ ਜਾਂਦਾ ਵੀ ਜੇ ਇਹ ਖੁਦ ਡੈਥ ਹੁੰਦੀ ਇਹਦੀ ਤਾਂ।
ਕਤਲ ਦਾ ਪਰਚਾ ਦਰਜ?
ਹਾਂਜੀ ਹਾਂ, ਕਤਲ।